ਵੀਰੇ, ਨਾ ਮੈਨੂੰ ਕੋਈ ਲਾਈਕ ਚਾਹੀਦਾ ਗਾ, ਨਾ ਮੈਨੂੰ ਕੋਈ ਕਮੈਂਟ ਚਾਹੀਦਾ, ਬਸ ਇਸ ਬੱਚੇ ਵਾਸਤੇ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਅਰਦਾਸਾਂ ਚਾਹੀਦੀਆਂ ਨੇ ਵੀ ਇਹ ਛੇਤੀ ਤੋਂ ਛੇਤੀ ਠੀਕ ਹੋ ਜੇ। ਬਾਕੀ ਆ ਵੀਡੀਓ ਦੇਖ ਲਓ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਵਾਸਤੇ ਘਰੇ ਬੈਠ ਕੇ ਅਰਦਾਸ ਜ਼ਰੂਰ ਕਰਿਓ ਕਿ ਮੈਂ ਠੀਕ ਹੋ ਸਕਾਂ।
ਹੋ ਜਾਣਾ ਤੂੰ ਠੀਕ, ਘਬਰਾਣਾ ਨਹੀਂ ਹੈਗਾ, ਠੀਕ ਹੈ?
ਹਾਂਜੀ ਸਰ।
ਘਬਰਾਉਂਦਾ ਤਾਂ ਨਹੀਂ ਹੈਗਾ?
ਨਹੀਂ ਸਰ।
ਰੋਟੀ ਰੂਟੀ ਖਾ ਲੈਣਾ?
ਜੀ ਸਰ, ਗਲੇ ਦਰਦ ਕਰਕੇ ਨਹੀਂ ਖਾ ਰਿਹਾ।
ਇੱਧਰ ਆ ਜਾ, ਗਲੇ 'ਚ ਦਰਦ ਹੁੰਦੀ ਹੈ। ਜਰੂਰ ਇਸ ਬੱਚੇ ਦੇ ਵਾਸਤੇ ਨਾ ਅਰਦਾਸ ਜਰੂਰ ਕਰਿਓ। ਤੁਹਾਡੇ ਵੱਲੋਂ ਕੀਤੀ ਗਈ ਘਰ ਬੈਠ ਕੇ ਅਰਦਾਸ ਹੀ ਨਾ ਇਹ ਬੱਚੇ ਨੂੰ ਨਵੀਂ ਜ਼ਿੰਦਗੀ ਦੇ ਸਕਦੀ ਹੈ। ਆ ਜਿਹੜਾ ਤੁਸੀਂ ਭਰਾ ਦੇਖ ਰਹੇ ਹੋ ਨਾ, ਇਹ ਰੱਬ ਦਾ ਦੂਜਾ ਰੂਪ ਹੈ ਭਰਾ। ਇਹ ਭਰਾ ਨੂੰ ਐਸੀ ਬਿਮਾਰੀ ਹੈ ਜਿਹਦੇ 'ਚ ਹੱਡੀਆਂ ਦਾ ਸਾਈਜ਼ ਹੈ ਨਾ ਜਿਹੜਾ ਸਾਡੇ ਸਰੀਰ ਦਾ, ਉਹ ਵੱਧ ਜਾਂਦਾ ਹੈ। ਤੇ ਬੜੀ ਦਰਦ ਭਰੀ ਸਟੋਰੀ ਹੈ ਵਿਚਾਰਿਆਂ ਦੇ ਪਰਿਵਾਰ ਦੀ। 10 ਸਾਲ ਦੀ ਉਮਰ ਹੈ, 3 ਮਹੀਨੇ ਦਾ ਸੀ ਬੱਚਾ ਔਰ ਉਦੋਂ ਤੋਂ ਦਿਖਣਾ ਖਤਮ ਹੋ ਗਿਆ ਸੀ। ਕਦੋਂ ਤੋਂ ਤੈਨੂੰ ਅੱਖਾਂ ਤੋਂ ਨਹੀਂ ਦਿਖਦਾ ਹੈਗਾ?
ਮੈਂ 3 ਮਹੀਨੇ ਦਾ ਸੀ, ਮੇਰੇ ਦਿਮਾਗ ਨੂੰ ਬੁਖਾਰ ਚੜ੍ਹ ਗਿਆ।